ਨਜ਼ਰ ਹੈ ਜਿਹੜੀ ਉਹ ਬਣਾਈ ਹੋਈ ਹੈ। ਹੁਣ ਵੀ ਇੱਕ ਤਾਂ ਗਵਰਨਰ ਸਾਹਿਬ ਅੱਜ ਉਹ ਮਿਲਣ ਆਏ ਸੀਗੇ, ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ ਔਰ ਸਾਡੇ ਨਾਲ ਵੀ ਜਿਹੜੀ ਡਿਸਕਸ਼ਨ ਉਹ ਕੱਲ੍ਹ ਪ੍ਰਾਈਮ ਮਿਨਿਸਟਰ ਸਾਹਿਬ ਹੋ ਕੇ ਗਏ ਨੇ, ਉਹਦੇ ਬਾਰੇ ਸਾਰੀ ਡਿਟੇਲ ਵਿਚਾਰ ਵਟਾਂਦਰਾ ਜਿਹੜਾ ਉਹ ਹੋਇਆ। ਉਹਨਾਂ ਨੇ ਸਾਰੀ ਰਿਪੋਰਟ ਵੀ ਲਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੀ ਬਾਂਹ ਕਿਵੇਂ ਫੜਨੀ, ਉਹਦੇ ਬਾਰੇ ਪ੍ਰੋਪਰ ਵਿਚਾਰ ਚਰਚਾ ਜਿਹੜੀ ਉਹ ਹੋਈ ਹੈ। ਬਾਕੀ ਇੱਕ ਦੋ ਦਿਨਾਂ ਦੇ ਵਿੱਚ ਛੁੱਟੀ ਮਿਲ ਜਾਣੀ ਔਰ ਉਸ ਤੋਂ ਬਾਅਦ ਫਿਰ ਫੁੱਲੀ ਐਕਟਿਵ ਹੋ ਕੇ ਗਰਾਊਂਡ ਦੇ ਵਿੱਚ ਆਪ ਜਾਣਗੇ ਔਰ ਪੰਜਾਬ ਤੇ ਪੰਜਾਬੀਆਂ ਦੇ ਨਾਲ ਖੜਨ ਦਾ ਜਿਹੜਾ ਕੰਮ ਹੈ।
ਜਿਹੜਾ ਪੈਕੇਜ ਦਿੱਤਾ ਗਿਆ, ਰਾਜਪਾਲ ਸਾਹਿਬ ਕਹਿ ਕੇ ਗਏ ਨੇ ਕਿ ਜਿਹੜਾ ਟੋਕਨ ਮਨੀ ਅਸੀਂ ਹੋਰ ਵੱਡਾ ਪੈਕੇਜ ਪ੍ਰਧਾਨ ਮੰਤਰੀ ਸਾਹਿਬ ਦੇਣਗੇ।
ਦੇਖੋ, ਚੰਗੀ ਗੱਲ ਹੈ ਜੀ।
ਤੁਸੀਂ ਕੀ ਕਹੋਗੇ?
ਅਸੀਂ ਤਾਂ ਪਹਿਲੇ ਦਿਨ ਹੀ ਮੰਗ ਕੀਤੀ ਸੀਗੀ ਕਿ ਘੱਟੋ ਘੱਟ 20,000 ਕਰੋੜ ਰੁਪਏ ਦੀ ਇੱਕ ਇਨੀਸ਼ੀਅਲ ਅਸੈਸਮੈਂਟ ਹੈ ਜਿਹੜੀ ਉਹ ਲੱਗ ਚੁੱਕੀ ਹੈ ਕਿ 20,000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਹੈ। ਹੁਣ 20,000 ਕਰੋੜ ਦੇ ਵਿੱਚੋਂ ਮਹਿਜ਼ 1600 ਕਰੋੜ ਦੇਣਾ, ਇਹ ਇੱਕ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਨੇ। ਫਿਰ ਵੀ ਉਮੀਦ ਆਸ ਕਰਦੇ ਹਾਂ, ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਕਿ ਇਹ ਤਾਂ ਸਿਰਫ ਇੱਕ ਟੋਕਨ ਮਨੀ ਹੈ, ਪਰ ਟੋਕਨ ਵੀ ਸਭ ਤੋਂ ਵੱਧ ਵੱਡਾ ਰਿਲੀਫ ਤਾਂ ਸਭ ਤੋਂ ਪਹਿਲਾਂ ਚਾਹੀਦਾ ਹੁੰਦਾ ਹੈ। ਤੇ ਉਸ ਤੋਂ ਬਾਅਦ ਤਾਂ ਜਿਵੇਂ ਜਿਵੇਂ ਜ਼ਰੂਰਤ ਹੋਵੇ ਉਵੇਂ ਉਸ ਹਿਸਾਬ ਨਾਲ। ਹੁਣ ਜਿੱਥੇ 4.5 ਲੱਖ ਏਕੜ ਫਸਲਾਂ ਦਾ ਨੁਕਸਾਨ ਹੋ ਗਿਆ ਹੋਵੇ, ਲੱਖਾਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਹੋਵੇ, ਹਜ਼ਾਰਾਂ ਘਰ ਨੇ ਜਿਹੜੇ ਉਹ ਟੁੱਟ ਗਏ ਹੋਣ, ਇੰਨਾ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ, ਉੱਥੇ 1600 ਕਰੋੜ ਨਾਲ ਤਾਂ ਕੁਝ ਵੀ ਨਹੀਂ ਚੱਲਣਾ ਹੈਗਾ। ਪਰ ਫਿਰ ਵੀ ਮੈਂ ਮੰਨ ਕੇ ਚੱਲਦਾ, ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਇਹ ਗੱਲ ਤੇ ਉਹਨਾਂ ਦੀ ਗੱਲ ਦਾ ਅਸੀਂ ਸਵਾਗਤ ਕਰਦੇ ਹਾਂ। ਪਰ ਜੇ ਦੇਣਾ ਹੁੰਦਾ, ਮੈਨੂੰ ਲੱਗਦਾ ਕਿ ਕਰਨੀ ਔਰ ਕਥਨੀ ਦੇ ਵਿੱਚ ਕਿਤੇ ਕੱਲ੍ਹ ਨੂੰ ਫਰਕ ਨਾ ਨਿਕਲ ਆਵੇ। ਜੇ ਦੇਣਾ ਹੁੰਦਾ ਤਾਂ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਆ ਕੇ ਅਨਾਉਂਸ ਕਰਕੇ ਗਏ ਨੇ। ਔਰ ਵੈਸੇ ਉਹਨਾਂ ਨੂੰ ਤਾਂ ਆਦਤ ਹੈ ਕਿ कितना चाहिए, 70,000 चाहिए ਕਰੋੜ चाहिए, 80,000 ਕਰੋੜ चाहिए, 90,000 ਕਰੋੜ चाहिए। ਉਹੋ ਜਿਹੀ ਆਦਤ ਵਾਲੇ ਪ੍ਰਧਾਨ ਮੰਤਰੀ ਸਾਹਿਬ ਜੇ 1600 ਦੇ ਕੇ ਜਾਣਗੇ ਤੇ ਮਗਰੋਂ ਕੀ ਆਊਗਾ, ਇਹਦਾ ਅੰਦਾਜ਼ਾ ਆਪਾਂ ਲਾ ਹੀ ਸਕਦੇ ਹਾਂ।
ਬੀਜੇਪੀ ਦਾ ਆਰੋਪ ਹੈ ਕਿ 12,000 ਕਰੋੜ ਤੁਹਾਡੇ ਕੋਲ ਪਿਆ ਹੈ, 1600 ਕਰੋੜ ਦੇ ਗਏ, 13,600 ਕਰੋੜ ਹੋ ਗਿਆ, ਪਰ ਚੀਫ ਸੈਕਟਰੀ ਸਾਹਿਬ ਨੇ 13,300 ਕਰੋੜ ਰੁਪਏ ਮੰਗਿਆ ਸੀਗਾ।
ਇਸ ਤਰ੍ਹਾਂ ਹੈ ਕਿ ਜਿਹੜੇ 12,000 ਕਰੋੜ ਐਸਡੀਆਰਐਫ ਦੀ ਉਹ ਗੱਲ ਕਰਦੇ ਨੇ, ਉਹਦੇ ਨੋਰਮਸ ਚੇਂਜ ਕਰਨ ਵਾਸਤੇ 10 ਦਿਨ ਹੋ ਗਏ ਅੱਜ, ਪੰਜਾਬ ਸਰਕਾਰ ਨੇ ਕੇਂਦਰ ਨੂੰ ਚਿੱਠੀ ਲਿਖੀ ਹੋਈ ਹੈ।
ਜੀ ਜੀ ਜੀ
ਉਹਦੇ ਨੋਰਮਸ ਕੀ ਕਹਿੰਦੇ ਨੇ ਕਿ ਮਹਿਜ਼ 6800 ਰੁਪਏ ਜਿਹੜਾ ਪਰ ਏਕੜ ਉਹ ਮਿਲੂਗਾ, ਉਹਦੇ ਵਿੱਚ ਵੀ 75-25 ਦੀ ਰੇਸ਼ੋ ਹੈ। ਮਹਿਜ਼ 1,20,000 ਰੁਪਏ ਜਿਹਦਾ ਘਰ ਪੂਰੀ ਤਰ੍ਹਾਂ ਢਹਿ ਗਿਆ ਉਹਨੂੰ ਮਿਲੂਗਾ। ਕੀ ਇੰਨੇ ਨਾਲ ਕੰਮ ਸਰ ਜੂਗਾ? ਜੇ ਕਿਸੇ ਦਾ ਭਾਂਡਿਆਂ ਦਾ, ਬਰਤਨਾਂ ਦਾ, ਘਰ ਦੇ ਸਮਾਨ ਦਾ ਨੁਕਸਾਨ ਹੋ ਗਿਆ ਤਾਂ 2500 ਰੁਪਏ ਦੇਵਾਂਗੇ। ਇਹ ਐਸਡੀਆਰਐਫ ਦੇ ਨੋਰਮਸ ਕਹਿੰਦੇ ਨੇ। 2500 ਨਾਲ ਕੀ ਹੋਊਗਾ ਜੀ? ਉਹੀ ਨੋਰਮਸ ਚੇਂਜ ਕਰਨ ਵਾਸਤੇ ਕਿ ਇਹਨਾਂ ਨੂੰ ਘੱਟੋ ਘੱਟ ਕਿਸੇ ਕੈਟਾਗਰੀ ਦੇ ਵਿੱਚ ਅਸੀਂ ਡਬਲ ਮੰਗਿਆ ਤੇ ਕਿਸੇ ਦੇ ਵਿੱਚ ਟ੍ਰਿਪਲ ਮੰਗਿਆ, ਉਹ ਕਰੋ। ਉਸ ਗੱਲ ਤੇ ਆਉਂਦੇ ਨਹੀਂ ਹੈਗੇ। 10 ਦਿਨ ਹੋ ਗਏ, ਹਜੇ ਤੱਕ ਕੋਈ ਚਿੱਠੀ ਦਾ ਜਵਾਬ ਹਾਂ ਜਾਂ ਨਾ ਚ ਦਿੱਤਾ ਨਹੀਂ ਹੈਗਾ।